ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਛੋਟਾ ਵੀਰ ਰਵੀ ਭੀਣੀਆਂ। ਸੋ ਅੱਜ ਅਸੀਂ ਲੈ ਕੇ ਆਏ ਹਾਂ ਇੰਡਸਇੰਡ ਬੈਂਕ ਗੜ੍ਹਸ਼ੰਕਰ, ਜਿੱਥੇ ਘੱਟ ਅਮਾਉਂਟ ਦੇ ਨਾਲ ਅਕਾਊਂਟ ਖੁੱਲ੍ਹਦਾ ਹੈ ਤੇ ਵੱਧ ਬੈਨੀਫਿਟ ਮਿਲਦੇ ਨੇ। ਆਓ ਕਰਦੇ ਹਾਂ ਗੱਲਬਾਤ। ਹਾਂਜੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਸਾਰੇ ਟੀਵੀ ਦੇਖਦਿਆਂ ਨੂੰ, ਸਾਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅਸੀਂ ਅੱਜ ਆਏ ਸੀ ਕਿ ਤੁਹਾਡੇ ਨਾਲ ਗੱਲਬਾਤ ਕਰਨ ਦੇ ਲਈ।
ਹਾਂਜੀ, ਹਾਂਜੀ।
ਇੰਡਸਇੰਡ ਬੈਂਕ ਦੇ ਵਿੱਚ ਜਿਵੇਂ ਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬੈਂਕਿੰਗ ਦਾ ਬਹੁਤ ਕਰੇਜ਼ ਹੋ ਗਿਆ ਹੈ, ਕੰਪੀਟੀਸ਼ਨ ਜਿਵੇਂ ਕਹਿ ਦਈਏ ਆਪਾਂ।
ਹਾਂਜੀ।
ਆਪਾਂ ਇੰਡਸਇੰਡ ਬੈਂਕ ਦੇ ਵਿੱਚ ਕੀ ਤੁਹਾਡੇ ਕੋਲ ਖਾਸ ਆ, ਜਿਹੜਾ ਅਸੀਂ ਕਸਟਮਰ ਨੂੰ ਕੀ ਬੈਨੀਫਿਟ ਦਿੰਦੇ ਹਾਂ?
ਸਾਡਾ ਜੋ ਬੈਂਕ ਦਾ ਇੱਕ ਤਾਂ ਪਹਿਲਾਂ ਆਪਾਂ ਕਹਿ ਦਈਏ ਵੀ ਬੈਨੀਫਿਟ ਸਭ ਤੋਂ ਜ਼ਿਆਦਾ ਸਾਡੇ ਬੈਂਕ ਦੇ। ਜੇ ਅਸੀਂ ਵਿਆਜ ਦੀ ਗੱਲ ਕਰੀਏ, ਖੁੱਲ੍ਹੇ ਖਾਤੇ ਪਰ ਸਾਡੇ ਵਿਆਜ 6.75 ਹੈ ਅਤੇ ਸਾਡਾ FD ਪਰ ਵਿਆਜ 7.75 ਹੈ। ਹਾਂਜੀ, ਉਹ ਤੋਂ ਬਾਅਦ ਆਪਾਂ ਸੀਨੀਅਰ ਸਿਟੀਜ਼ਨ ਦੀ ਵੀ ਗੱਲ ਕਰ ਲੈਂਦੇ ਹਾਂ, ਉਹਦੇ ਪਰ ਵਿਆਜ ਸਾਡਾ 8.25 ਹੈ, ਜਿਹੜਾ ਕਿ ਹੋਰ ਕੋਈ ਤੁਹਾਨੂੰ ਬੈਂਕ ਨਹੀਂ ਪ੍ਰੋਵਾਈਡ ਕਰੂੰਗਾ ਗੜ੍ਹਸ਼ੰਕਰ ਏਰੀਏ ਦੇ ਵਿੱਚ।
Very good.
ਹਾਂਜੀ, ਅਤੇ ਉਸ ਤੋਂ ਇਲਾਵਾ ਵੀ ਅਸੀਂ ਗੱਲ ਕਰਦੇ, ਜੇ ਤੁਹਾਡੇ ਕੋਲ ਫੋਰਨ ਰੁਪੀਜ਼ ਹੈ ਨਾ, ਤੁਹਾਡੇ ਕੋਲ ਫੋਰਨ ਮਨੀ ਹੈ ਜੇ ਤੁਹਾਡੇ ਕੋਲ, ਅਤੇ ਉਸਦੀ 25 ਲੱਖ ਦੀ ਤੁਸੀਂ FD ਕਰਨੀ ਹੈ ਇੱਕ, ਅਤੇ ਅਸੀਂ ਉਹਦੇ ਪਰ ਵਿਆਜ ਤੁਹਾਨੂੰ ਅਨਲਿਮਟਿਡ 9.60 ਦੇਵਾਂਗੇ।
Oh, yeah.
ਇਹ ਇੱਦਾਂ ਦਾ ਵਿਆਜ ਤਾਂ ਕੋਈ ਵੀ ਬੈਂਕ ਨਹੀਂ ਦਿੰਦੀ ਹੋਣੀ।
ਨਹੀਂ, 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 ਸਾਡਾ ਬੈਂਕ ਪ੍ਰੋਵਾਈਡ ਕਰੂੰਗਾ ਜੀ ਅਸੀਂ।
ਤੇ ਹੋਰ ਕਸਟਮਰ ਨੂੰ ਤੁਸੀਂ ਕੀ ਬੈਨੀਫਿਟ ਦਓਗੇ?
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਾਡੇ ਬੈਂਕ 'ਚ ਸੁਣਵਾਈ ਬਹੁਤ ਜ਼ਿਆਦਾ ਹੈ। ਜੇ ਕੋਈ ਕਸਟਮਰ ਆਉਂਦਾ ਹੈ, ਇਹ ਨਹੀਂ ਕਿ ਅਸੀਂ ਉਹਨੂੰ ਨਿਰਾਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਾਡੇ ਸਟਾਫ ਦਾ ਜੋ ਬਿਹੇਵੀਅਰ ਹੈ, ਉਹ ਬਹੁਤ ਵੈਲ ਐਂਡ ਗੁੱਡ ਹੈ। ਅਤੇ ਕੋਈ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਮੈਨੂੰ ਮਿਲ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਇਸ਼ੂ ਵਾਲੀ ਗੱਲ ਨਹੀਂ। ਤੁਹਾਨੂੰ ਵੱਧ ਤੋਂ ਵੱਧ ਫੈਸਿਲਿਟੀਜ਼ ਪ੍ਰੋਵਾਈਡ ਕਰਾਂਗੇ ਅਸੀਂ, ਜੋ ਸਾਡੇ ਕੋਲ ਅਵੇਲੇਬਲ ਹੈ। ਅਤੇ ਗੜ੍ਹਸ਼ੰਕਰ 'ਚ ਮੈਂ ਸਪੈਸ਼ਲੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿੰਨੀਆਂ ਵੀ ਬ੍ਰਾਂਚਾਂ ਹੈਗੀਆਂ ਨਾ, ਉਹਨਾਂ ਤੋਂ ਸਭ ਤੋਂ ਜ਼ਿਆਦਾ ਵਿਆਜ ਸਾਡਾ ਹੀ ਹੈ।
ਅੱਛਾ।
ਹਾਂਜੀ।
ਇੱਕ ਹੋਰ ਮੈਂ ਪੁੱਛਣਾ ਚਾਹੁੰਦਾ ਹਾਂ, ਜਿਵੇਂ ਕਿ ਆਪਾਂ NEFT, RTGS, IMPS ਕਰਾਉਂਦੇ ਆ, ਉਹਦੇ ਕਈ ਬੈਂਕਾਂ ਦੇ ਵਿੱਚ ਚਾਰਜਸ ਲੱਗਦੇ ਆ, ਉਹ ਆਪਣੀ ਬੈਂਕ ਦੇ ਵਿੱਚ ਉਹ ਫ੍ਰੀ ਆ ਜਾਂ ਕਿੱਦਾਂ ਆ?
ਨਹੀਂ, ਨਹੀਂ, ਸਾਡੇ ਬੈਂਕ 'ਚ ਕੋਈ ਚਾਰਜਸ ਨਹੀਂ, ਫ੍ਰੀ ਆਫ ਕਾਸਟ ਹੈ ਸਭ ਕੁਛ। ਅਤੇ ਤੁਹਾਨੂੰ ਬਸ ਇੱਕ ATM ਦੇ ਚਾਰਜਸ ਪਾਉਂਗੇ ਜਦੋਂ ਆਪਾਂ ਅਕਾਊਂਟ ਐਕਟੀਵੇਟ ਕਰਾਉਂਦੇ ਨਾ, ਉਹ ਵੀ 293 ਰੁਪਏ ਪੈਂਦੇ ਸਾਨੂੰ, ਉਹ ਵੀ ਸਾਲ ਦੇ।
ਓਕੇ।
ਹਾਂਜੀ।
ਓਕੇ, ਚੈੱਕ ਬੁੱਕ ਵਗੈਰਾ ਜਿਵੇਂ ਕਿ ਹੁੰਦੀ ਹੈ ਸਾਲ ਦੇ ਵਿੱਚ ਕਸਟਮਰ ਨੂੰ?
ਨਹੀਂ, ਨਹੀਂ, ਕੋਈ ਦੂਆ ਨਹੀਂ ਹੈਗਾ, ਕੋਈ ਪੈਸੇ ਦੇਣ ਦੀ ਲੋੜ ਨਹੀਂ।
ਓਕੇ।
ਫ੍ਰੀ ਆਫ ਕਾਸਟ ਹੈ ਜੀ, ਹਾਂਜੀ।
ਓਕੇ, ਓਕੇ, ਵੈਰੀ ਗੁੱਡ।
ਹਾਂਜੀ।
ਹੋਰ ਆਪਾਂ ਕੀ ਕਸਟਮਰ ਨੂੰ ਬੈਨੀਫਿਟ ਦਿੰਦੇ ਆ?
ਹੋਰ ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹਾਂਗਾ, ਜਿੱਦਾਂ ਅਸੀਂ ਖਾਤਾ ਐਕਟਿਵ ਕਰਦੇ ਹਾਂ ਨਾ, ਇੱਕ ਵਾਰ ਸਬਮਿਸ਼ਨ ਹੋ ਗਈ ਤੇ ਸਾਡਾ ਅਕਾਊਂਟ ਜਿਹੜਾ ਉਹ ਘੰਟੇ ਦੇ ਵਿੱਚ ਵਿੱਚ ਐਕਟਿਵ ਹੋ ਜਾਂਦਾ ਹੈ।
ਅਦਰ ਮੇਰੇ ਹਿਸਾਬ ਦੇ ਨਾਲ ਕੋਈ ਹੋਰ ਬੈਂਕ ਦੇ ਵਿੱਚ ਤਾਂ ਨਹੀਂ 1 ਘੰਟੇ ਦੇ ਵਿੱਚ ਮਿਲਦਾ?
ਨਹੀਂ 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 ਨਹੀਂ, ਹੋਰ ਬੈਂਕ ਥੋੜ੍ਹਾ ਹਾਂਜੀ ਹੋ ਜਾਂਦਾ ਹੈ, ਪਰ ਇੱਕ ਦਿਨ ਤਾਂ ਲੱਗਦਾ ਹੀ ਹੈ ਅਪਰੋਕਸੀਮੇਟਲੀ।
ਓਕੇ।
ਅਤੇ ਸਾਡਾ ਬੈਂਕ ਬਹੁਤ ਫਾਸਟ ਹੈ ਡਿਜੀਟਲੀ। ਅਤੇ ਮੈਂ ਇਹ ਤੁਹਾਨੂੰ ਬੈਨੀਫਿਟਸ ਦੱਸਣਾ ਚਾਹੁੰਦਾ ਸੀ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਅਤੇ ਸਾਰੇ ਸਰੋਤਿਆਂ ਦਾ।
ਅਤੇ ਤੁਹਾਡੇ ਨਾਲ ਮਿਲ ਕੇ ਗੱਲਬਾਤ ਕਰਕੇ ਬਹੁਤ ਚੰਗਾ ਲੱਗਾ ਅਤੇ ਉਮੀਦ ਕਰਦੇ ਹਾਂ ਅਸੀਂ ਤੁਹਾਡੀ ਇਹ ਵੀਡੀਓ ਦੇਖ ਕੇ ਕਸਟਮਰ ਜ਼ਿਆਦਾ ਤੋਂ ਜ਼ਿਆਦਾ ਆਉਣਗੇ, ਇੰਡਸਇੰਡ ਬੈਂਕ ਦੇ ਨਾਲ ਜੁੜਨਗੇ।
ਹਾਂਜੀ, ਠੀਕ ਹੈ ਸਰ। ਬਿਲਕੁਲ ਬਿਲਕੁਲ, ਅਸੀਂ ਵੀ ਇਹੀ ਚਾਹੁੰਦੇ ਹਾਂ।
ਮੈਂ ਕਈ ਵਾਰੀ ਇੱਦਾਂ ਜਦੋਂ ਕਿਤੇ ਬਾਹਰ ਘੁੰਮਣ ਜਾਂਦਾ ਆ, ਕਈਆਂ ਨੇ ਮੈਨੂੰ ਪੁੱਛਿਆ, ਜਿਵੇਂ ਕਿ ਉਹ ਬਾਈਕ ਵਗੈਰਾ ਲੋਨ ਕਰਦੇ ਆ ਜਾਂ ਗੱਡੀ ਲੈਂਦੇ ਆ, ਉਹ ਸਭ ਤੋਂ ਵਧੀਆ ਕਹਿੰਦੇ ਬੈਨੀਫਿਟ ਸਾਨੂੰ ਇੰਡਸਇੰਡ ਬੈਂਕ ਤੋਂ ਮਿਲਦੀ ਹੈ।
ਹਾਂਜੀ ਹਾਂਜੀ
ਇਹ ਕੀ ਸੱਚ ਆ?
ਹਾਂਜੀ, ਬਿਲਕੁਲ ਬਿਲਕੁਲ। ਇਹ ਬਹੁਤ ਜਿਹੜਾ ਕਰੂਸ਼ੀਅਲ ਮੂਮੈਂਟ ਹੈ ਨਾ, ਜਿਹੜਾ ਇਹ ਸੀਰੀਅਸ ਮੈਟਰ ਹੈ ਇਹ, ਜਿਹੜਾ ਆਪਾਂ ਲੋਨ ਕਰਦੇ ਹਾਂ ਨਾ।
ਓਕੇ
ਅਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜੋ ਏਜੰਸੀਆਂ 'ਚ ਬਹਿੰਦੇ ਨਾ ਮੁੰਡੇ, ਜਿੱਦਾਂ ਜਿਹੜੇ ਲੋਨ ਕਰਦੇ ਆ, ਅਤੇ ਉਹਨਾਂ ਨਾਲ ਤੁਸੀਂ ਇੱਕ ਵਾਰ ਗੱਲ ਕਰਕੇ ਦੇਖਿਓ ਕੀ ਕੀ ਬੈਨੀਫਿਟ, ਉਹ ਤੁਹਾਨੂੰ ਐਗਜ਼ੈਕਟਲੀ ਸਮਝਾਉਂਗੇ ਕੀ ਕੀ ਬੈਨੀਫਿਟ ਹੈ।
ਓਕੇ ਓਕੇ
ਸਭ ਤੋਂ ਜ਼ਿਆਦਾ ਬੈਨੀਫਿਟ ਸਾਡੇ ਹੀ ਹੈ ਅਤੇ ਬਾਕੀ ਵੀ ਕਰਦੇ ਹੈਗੇ ਦੂਆ ਲੋਨ, ਪਰ ਉਹ ਫਾਈਨੈਂਸਾਂ ਜ਼ਿਆਦਾ ਕਰਦੀਆਂ ਲੋਨ।
okay,
ਜੋ ਬੈਂਕ ਹੈ ਨਾ, ਉਹ ਸਾਡਾ ਸਭ ਤੋਂ ਘੱਟ ਵਿਆਜ ਦਿੰਦਾ, 7% 'ਤੇ ਵੀ, 6% 'ਤੇ ਵੀ ਲੋਨ ਕਰਦੇ ਅਸੀਂ।
ਵੈਰੀ ਗੁੱਡ.
ਹਾਂਜੀ।
ਤੁਹਾਡੇ ਨਾਲ ਮਿਲ ਕੇ ਗੱਲਬਾਤ ਕਰਕੇ ਮੈਨੂੰ ਚੰਗਾ ਲੱਗਾ। ਅਸੀਂ ਹੁਣ ਆਪਣੀ ਜਿੰਨੀ ਵੀ ਆਡੀਅੰਸ ਆ, ਜਿੰਨੇ ਵੀ ਕਸਟਮਰ ਜੁੜੇ ਹੋ ਬੈਂਕ ਦੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨੂੰ ਵੀ ਪੁੱਛਾਂਗੇ। ਜੁੜੇ ਤਾਂ ਹੋਣੇ ਆ ਕੋਈ ਨਾ ਕੋਈ ਜਿਹੜੇ ਵੀਡੀਓ ਦੇਖੂਗੇ, ਉਹਨਾਂ ਦੇ ਰਾਏ ਅਸੀਂ ਜ਼ਰੂਰ ਲਵਾਂਗੇ।
ਹਾਂਜੀ ਹਾਂਜੀ, ਬਿਲਕੁਲ।
ਜਿੱਦਾਂ ਵੀ ਉਹਨਾਂ ਦੇ ਕਮੈਂਟ ਦੇ ਸੈਕਸ਼ਨ ਦੇ ਵਿੱਚ ਆਏ, ਉਹ ਤੁਸੀਂ ਰਿਵਿਊ, ਉਹਨਾਂ ਦੇ ਪ੍ਰੋਬਲਮ ਹੱਲ ਕਰੋਗੇ ਮੇਰੇ ਹਿਸਾਬ ਨਾਲ।
ਬਿਲਕੁਲ ਬਿਲਕੁਲ ਬਿਲਕੁਲ, ਕੋਈ ਵੀ problem ਹੈ ਮੈਨੂੰ ਜ਼ਰੂਰ ਮਿਲੋ।
ਠੀਕ ਹੈ, thank you, ਓਕੇ.